ਜੋਧਾ ਨਗਰੀ ਫੇਰ ਘੁੰਮ ਕੇ ਉਹਨਾਂ ਦੇ ਮਗਰ ਗਏ ਸੀਆਰਪੀ ਦੇ। ਸੀਆਰਪੀ ਨੇ ਫੇਰ ਵਾਪਸ, ਸੀਆਰਪੀ ਦੀ ਕਮਾਂਡੋ ਸੀ, ਵਾਪਸ ਜਿਪਸੀਆਂ ਆਈਆਂ ਜਦੋਂ ਤੇ ਇਹ ਕਿੱਲਾ 91 ਜਦੋਂ ਇਹਨਾਂ ਨੇ ਖਲੋ ਕੇ ਮੋਟਰਸਾਈਕਲ ਮੋੜਿਆ ਆਪਣਾ, ਤੇ ਮੋਟਰਸਾਈਕਲ ਇਹਨਾਂ ਦਾ ਗਿੱਲੀ ਪੈਲੀ ਚ ਉਤਰ ਗਿਆ। ਤੇ ਫਿਰ ਇਹਨਾਂ ਨੇ ਫਾਇਰ ਕੀਤਾ, ਚਲੋ ਮੁਕਾਬਲਾ ਆਰੰਭ ਹੋ ਗਿਆ ਇਹਨਾਂ ਦਾ।
ਜਦੋਂ ਮੁਕਾਬਲਾ ਹੋਇਆ ਇਹ ਕਿੰਨੇ Singh ਸੀ?
ਇਹ ਤਿੰਨ Singh ਸੀ,
ਗੁਰਮੇਜ Singh ਜੱਬੋਵਾਲ ਜੀ ਤੁਹਾਡੇ ਤੋਂ ਛੋਟੇ ਸੀ ਜਾਂ ਵੱਡੇ ਸੀ?
ਵੱਡੇ ਸੀ।
ਤੁਹਾਡੇ ਤੋਂ ਵੱਡੇ ਸੀ ਤੇ ਭਾਈ ਸਾਹਿਬ ਤੋਂ ਛੋਟੇ, ਵਿਚਕਾਰਲੇ ਸੀ।
ਹਾਂਜੀ, ਇਹਨਾਂ ਤੋਂ ਛੋਟੇ ਸੀ, ਛੋਟੇ ਜੀ।
ਬਚਪਨ ਦੇ ਵਿੱਚ ਇੱਕੋ ਵਿਹੜੇ ਦੇ ਵਿੱਚ ਖੇਡੇ ਮੱਲੇ, ਕਿਵੇਂ ਦਾ ਪਿਆਰ ਸੀ ਭਰਾਵਾਂ ਦਾ?
ਬਹੁਤ ਵਧੀਆ ਸੀ ਜੀ।
ਭਾਈ ਗੁਰਮੇਜ Singh ਜੱਬੋਵਾਲ ਜੀ ਰਸਤੇ ਦੇ ਵਿੱਚ ਜਾ ਰਹੇ ਸੀ ਤੇ ਨਾਕੇ ਦੇ ਉੱਤੇ ਪੁਲਿਸ ਦੇ ਨਾਲ ਵੱਡਾ ਜਿਹੜਾ ਇੱਕ ਮੁਕਾਬਲਾ ਇਹ ਰਾਪੁਰ ਪਿੰਡ ਦੇ ਵਿੱਚ ਹੋਇਆ ਸੀ।
ਉਹ ਬੰਬੀ ਵਾਲਾ ਕੋਠਾ ਸੀ ਇੱਕ, ਉਹਦੇ ਉੱਤੇ ਉਹਨਾਂ GPM ਵਗੈਰਾ ਫਿੱਟ ਕਰਕੇ ਫਿਰ ਘੰਟਾ 2 ਘੰਟੇ ਉਧਰੋਂ ਹਨੇਰਾ ਹੋ ਗਿਆ। ਹਨੇਰਾ ਹੋ ਗਿਆ, ਫਿਰ ਫਾਇਰ ਹੁੰਦੇ ਰਹੇ ਉਧਰ ਉਧਰ ਹੀ। ਇਹ
ਭਰਾਵਾਂ ਨੇ ਜਾ ਕੇ ਉਹ ਜਗ੍ਹਾ ਨੂੰ ਵੇਖਿਆ,
ਵੇਖਿਆ ਜੀ ਉੱਥੇ ਜਿੱਥੋਂ ਇਹਨਾਂ ਮੁੜ ਕੇ ਬਾਅਦ ਚ ਉਹਦੇ ਜਦੋਂ ਸ਼ਹੀਦ ਹੋ ਗਏ ਉੱਤੇ ਗੱਡੀਆਂ ਚੜਾਈਆਂ ਗਈਆਂ ਇਹਨਾਂ ਤੇ।
ਜਾ ਕੇ ਉੱਥੇ ਕੀ ਵੇਖਿਆ?
ਵੇਖੋ ਜੀ, ਉਦੋਂ ਤੇ ਲੈ ਗਏ ਉਹਨਾਂ ਨੂੰ ਚੁੱਕ ਕੇ। 13 ਸਤੰਬਰ 1992 ਨੂੰ ਮੈਨੂੰ ਵੀ ਪੁਲਿਸ ਨੇ ਚੁੱਕ ਲਿਆ।
ਕਿੱਥੇ ਖੜਿਆ ਤੁਹਾਨੂੰ?
ਸਾਨੂੰ ਪਹਿਲਾਂ ਦੇ ਇੱਥੇ SHO ਹੀ ਊਧਮ Singh, ਪਹਿਲਾਂ ਤਾਂ ਉਹਨੇ ਘਰੋਂ ਚੁੱਕਦੇ ਹੀ ਇੱਥੇ ਰਾਪੁਰ ਦੇ ਸਕੂਲ 'ਚ ਇੰਟਰੋਗੇਸ਼ਨ ਕੀਤਾ। ਫਿਰ ਉਹ ਸ਼ੈਲਰ ਆ ਇੱਕ ਕੰਗ ਨਹਿਰ ਦੇ ਉੱਤੇ, ਉੱਥੇ CRP ਦਾ ਕੈਂਪ ਸੀ, ਉੱਥੇ ਕੀਤਾ। ਫਿਰ 3 ਦਿਨ ਥਾਣੇ ਰੱਖਿਆ, 3 ਦਿਨ ਤੋਂ ਬਾਅਦ ਫਿਰ ਮਾਲ ਮੰਡੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਜੁੜੇ ਹੋ bikhra Penda ਦੇ ਨਾਲ, ਮੈਂ ਮਨਪ੍ਰੀਤ Singh ਅਜ਼ਾਦ। ਤੁਹਾਡੇ ਤੱਕ ਹਮੇਸ਼ਾ ਹੀ ਸ਼ਹੀਦ ਸਿੰਘਾਂ ਦੀਆਂ ਜੀਵਨੀਆਂ ਲੈ ਕੇ ਅਸੀਂ ਆਉਂਦੇ ਰਹਿੰਦੇ ਹਾਂ, ਜਿੱਥੇ ਅਸੀਂ ਵਿਸ਼ੇਸ਼ ਅੱਜ ਗੱਲਬਾਤ ਕਰਨ ਜਾ ਰਹੇ ਹਾਂ ਸ਼ਹੀਦ ਭਾਈ ਗੁਰਮੇਜ Singh ਜੀ ਜੱਬੋਵਾਲ ਦੀ। ਜੱਬੋਵਾਲ ਪਿੰਡ ਦੇ ਵਿੱਚ ਇਸ ਵਕਤ ਅਸੀਂ ਪਹੁੰਚੇ ਹਾਂ। ਜੱਬੋਵਾਲ ਪਿੰਡ ਦੇ ਵਿੱਚ ਉਹਨਾਂ ਦੇ ਗ੍ਰਹਿ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਦੋ ਭਰਾ ਜਿਹੜੇ ਆ ਉਹ ਸਾਡੇ ਨਾਲ ਜੁੜੇ ਹਨ ਗੱਲਬਾਤ ਕਰਨ ਵਾਸਤੇ ਕਿ ਕਿਵੇਂ ਭਾਈ ਗੁਰਮੇਜ Singh ਜੱਬੋਵਾਲ ਨੇ ਕਿਵੇਂ ਸੰਘਰਸ਼ ਵਿੱਚ ਵਿਚਰ ਕੇ ਜਿਹੜੀ ਉਹ ਸੇਵਾ ਕੀਤੀ। ਸੁਣਨ ਨੂੰ ਮਿਲਦਾ ਹੈ ਕਿ ਭਾਈ ਗੁਰਮੇਜ Singh ਜੱਬੋਵਾਲ ਜੀ ਰਸਤੇ ਦੇ ਵਿੱਚ ਜਾ ਰਹੇ ਸੀ ਤੇ ਨਾਕੇ ਦੇ ਉੱਤੇ ਪੁਲਿਸ ਦੇ ਨਾਲ ਵੱਡਾ ਜਿਹੜਾ ਇੱਕ ਮੁਕਾਬਲਾ ਇਹ ਰਾਪੁਰ ਪਿੰਡ ਦੇ ਵਿੱਚ ਹੋਇਆ ਸੀ। ਬਹੁਤ ਸਾਰੀਆਂ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਕਿਵੇਂ ਦਾ ਉਹਨਾਂ ਦਾ ਜੀਵਨ ਸੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਤੁਹਾਡਾ ਨਾਂ ਕੀ?
ਮੇਰਾ ਨਾਂ ਜੀ ਦਿਲਬਾਗ Singh ਜੀ।
ਭਾਈ ਗੁਰਮੇਜ Singh ਜੱਬੋਵਾਲ ਜੀ ਤੁਹਾਡੇ ਤੋਂ ਛੋਟੇ ਸੀ ਜਾਂ ਵੱਡੇ ਸੀ?
ਵੱਡੇ ਸੀ।
ਤੁਹਾਡੇ ਤੋਂ ਵੱਡੇ ਸੀ ਤੇ ਭਾਈ ਸਾਹਿਬ ਤੋਂ ਛੋਟੇ, ਵਿਚਕਾਰਲੇ ਸੀ।
ਹਾਂਜੀ, ਇਹਨਾਂ ਤੋਂ ਛੋਟੇ ਸੀ। ਛੋਟੇ ਜੀ।
ਬਚਪਨ ਦੇ ਵਿੱਚ ਇੱਕੋ ਵਿਹੜੇ ਦੇ ਵਿੱਚ ਖੇਡੇ ਮੱਲੇ, ਕਿਵੇਂ ਦਾ ਪਿਆਰ ਸੀ ਭਰਾਵਾਂ ਦਾ?
ਬਹੁਤ ਵਧੀਆ ਸੀ ਜੀ ਪਿਆਰ, ਤੁਹਾਨੂੰ ਪਤਾ ਹੀ ਹੈ ਭਰਾਵਾਂ ਦਾ ਬਹੁਤ ਹੁੰਦਾ।
ਪਰਿਵਾਰਕ ਸੰਬੰਧ ਗੁਰਮਤਿ ਦੇ ਨਾਲ ਕਿੰਨਾ ਕੁ ਸੀ?
ਬਹੁਤ ਵਧੀਆ ਜੀ। ਗੁਰਮਤਿ ਪਹਿਲਾਂ ਇਹਨਾਂ ਨੇ ਅੰਮ੍ਰਿਤ ਛਕਿਆ ਸੀ ਤੇ ਫਿਰ ਹੌਲੀ ਹੌਲੀ ਸਾਰੇ ਪਰਿਵਾਰ ਨੇ ਉਹਨਾਂ ਵੀ ਅੰਮ੍ਰਿਤ ਛਕਿਆ ਸੀ। ਚਲੋ ਮੈਂ ਬਾਅਦ ਚ ਛਕਿਆ ਅੰਮ੍ਰਿਤ। ਬੜਾ ਵਧੀਆ ਸੀ ਜੀ।
ਪਰਿਵਾਰ ਦਾ ਕਾਰੋਬਾਰ ਕੀ ਸੀ?
ਖੇਤੀਬਾੜੀ ਸੀ, ਨਾਲ ਦੁੱਧ ਦਾ ਕੰਮ ਸੀ।
ਅੱਛਾ, ਦੁੱਧ ਦਾ ਕੰਮ।
ਹਾਂਜੀ।
ਕਿਵੇਂ ਸਬੱਬ ਬਣਦਾ ਕਿ ਭਾਈ ਗੁਰਮੇਜ Singh ਜੀ ਸੰਘਰਸ਼ ਵੱਲ ਨੂੰ ਤੁਰ ਪੈਣ?
ਸੰਘਰਸ਼ ਵੱਲ ਜੀ ਜਦੋਂ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਕਾਂਗਰਸ ਸਰਕਾਰ ਨੇ ਕਰਾਇਆ, ਢਹਿ ਢੇਰੀ ਕਰਤਾ, ਉਦੋਂ ਤੁਹਾਨੂੰ ਪਤਾ ਹੀ ਹੈ ਜੋ ਪੰਜਾਬ ਦੇ ਨੌਜਵਾਨ ਸੀ, ਸਾਰਿਆਂ ਦੇ ਮਨ 'ਚ ਉਸ ਪ੍ਰਤੀ ਬਹੁਤ ਰੋਸ ਸੀ। ਉਹ ਕਿਸੇ ਨਾ ਕਿਸੇ ਤਰੀਕੇ ਜਾਂ ਕਹਿ ਲਓ ਵੀ ਕੋਈ ਨਾ ਕੋਈ ਢੰਗ ਹਰ ਕੋਈ Singh ਅਪਣਾ ਰਿਹਾ ਸੀ ਵੀ ਆਪਾਂ ਇਹਦਾ ਕਿਸ ਤਰੀਕੇ ਬਦਲਾ ਲਿਆ ਜਾਵੇ। ਉਹਨਾਂ ਨੇ ਵੀ ਹੌਲੀ ਹੌਲੀ ਇਸ ਮੂਵਮੈਂਟ ਦੇ ਵਿੱਚ, ਚਲੋ ਸਾਡੇ ਪਿੰਡ ਦੇ ਵਿੱਚ ਸ਼ਹੀਦ ਭਾਈ ਸੁਖਜਿੰਦਰ Singh ਬਰਾੜ ਵਰਗੇ, ਬਲਕਾਰ Singh ਵਰਗੇ, ਸ਼ਹੀਦ ਭਾਈ ਸੁਰਿੰਦਰ Singh ਜੰਗੂ ਵਰਗੇ ਚੋਟੀ ਦੇ kharku ਹੋਏ ਸੀ।
ਜੀ।
ਉਹਨਾਂ ਦੇ ਨਾਲ ਸੰਪਰਕ ਹੋ ਗਿਆ ਇਹਨਾਂ ਦਾ। ਫਿਰ ਹੌਲੀ ਹੌਲੀ ਮੂਵਮੈਂਟ ਦੇ ਵਿੱਚ ਇਹਨਾਂ ਆਪਣਾ ਜਾਣਾ ਆਉਣਾ। ਆਪ ਜੀ ਨੂੰ ਪਤਾ ਬਈ ਜਦੋਂ ਕੋਈ ਵੀ kharku ਸੰਘਰਸ਼ ਦੇ ਵਿੱਚ ਜੁਟਦਾ ਸੀ, ਉਹ ਘਰਦਿਆਂ ਨੂੰ ਤੇ ਬਾਅਦ ਚ ਹੀ ਪਤਾ ਲੱਗਦਾ ਸੀ ਵੀ ਇਹ ਇਸ ਸਫਾ ਦੇ ਵਿੱਚ ਜਾ ਚੁੱਕਾ ਵਾ।
ਜੀ।
ਤੇ ਸੋ ਗੁਪਤ ਸੇਵਾ ਬਹੁਤ ਕਰਦੇ ਰਹੇ ਆ ਖਾੜਕੂਆਂ ਦੇ ਨਾਲ, ਕਿਉਂਕਿ ਸਾਡੇ ਪਿੰਡ ਜਿੱਦਾਂ ਡੇਅਰੀ ਵਾਲਾ ਇੱਕ ਰਾਜਧਾਨੀ ਸੀ kharku ਲਹਿਰ ਦੀ, ਤੇ ਸਾਡੇ ਪਿੰਡ ਵੀ ਬਹੁਤ ਉਸ ਸਮੇਂ ਦੇ ਵਿੱਚ ਕਹਿ ਲਓ ਵੀ ਚੋਟੀ ਚੋਟੀ ਦੇ kharku ਸੀ, ਆਉਣਾ ਜਾਣਾ ਸੀ, ਉਹਨਾਂ ਦੇ ਨਾਲ ਸੰਪਰਕ ਸੀ, ਫਿਰਨੇ ਤੁਰਨੇ ਵਾਲੇ ਸੀ। ਬਾਕੀ ਸਰੀਰਕ ਪੱਖੋਂ ਬਹੁਤ ਵਧੀਆ ਸੀ। ਜਿਹੜੀ ਉਹਨਾਂ ਦੀ ਸਰੀਰਕ ਦੀ ਡੀਲ ਡੌਲ ਸੀ ਬਹੁਤ ਵਧੀਆ ਸੀ, ਕੋਈ ਐਬ ਨਹੀਂ ਸੀ।
ਕਿੰਨੀ ਕੁ ਉਮਰ ਕਿੰਨੀ ਕੁ ਸੀ?
ਉਹਨਾਂ ਦੀ ਉਸ ਵਕਤ ਉਮਰ ਕੋਈ 30 ਤੋਂ ਥੱਲੇ ਹੀ ਹੋਊ ਜੀ। ਕੋਈ, ਹਾਂਜੀ, 27 28 ਸਾਲ ਦੇ ਕਰੀਬ ਹੋਊਗੇ।
30 ਤੋਂ ਘੱਟ ਸੀ। 84 ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਣ ਤੋਂ ਬਾਅਦ ਕਿਹੜੀ ਸੰਨ ਦੇ ਵਿੱਚ ਇਸ ਪਾਸੇ ਆ ਜਾਂਦੇ ਆ?
ਇਹ ਜੀ 87 88 ਤੋਂ ਇਹਨਾਂ ਨੇ ਆਪਣੀ ਜਿਹੜੀ ਆ ਸੰਘਰਸ਼ ਦੀ ਸੇਵਾ ਆਰੰਭ ਕਰਤੀ ਗੁਪਤ ਤੌਰ ਤੇ।
ਕਿਹੜੀ ਜਥੇਬੰਦੀ ਨਾਲ ਵਿਚਰਦੇ?
ਇਹ KCF ਹੀ, ਖਾਲਿਸਤਾਨ ਕਮਾਂਡੋ ਫੋਰਸ ਸੀ ਸਾਡੇ। ਇਹਨਾਂ ਦੇ ਰਿਸ਼ਤੇਦਾਰਾਂ ਚੋਂ ਇੱਕ ਸ਼ਹੀਦ ਭਾਈ ਹਰਦਿਆਲ Singh ਲਿੱਟੇ ਹੋਇਆ ਖਾਨਕੋਟ ਤੋਂ। ਹੋਰ ਵੀ ਸਾਡੇ ਇਲਾਕੇ ਦੇ ਜਿਹੜੇ ਨਾਮਵਰ kharku ਸੀ, ਉਹ KCF ਦੇ ਨਾਲ ਹੀ ਸੰਬੰਧਿਤ ਸੀ, ਉਹਨਾਂ ਦੇ ਨਾਲ ਹੀ ਇਹ ਵਿਚਰਦੇ ਰਹੇ।
ਪਰਿਵਾਰ ਨੂੰ ਕਦੋਂ ਪਤਾ ਲੱਗਦਾ ਕਿ ਇਸ ਪਾਸੇ ਤੁਰ ਪਿਆ?
ਪਰਿਵਾਰ ਨੂੰ ਤੇ ਜੀ ਕਾਫੀ ਚਿਰ ਬਾਅਦ ਚ ਪਤਾ ਲੱਗਦਾ, ਜਦੋਂ ਇਹ ਮਤਲਬ ਇਸ ਕੰਮ ਦੇ ਵਿੱਚ ਚਲ ਜਾਂਦੇ ਆ, ਕੋਈ 2-2.5 ਸਾਲ ਤੋਂ ਬਾਅਦ ਪਤਾ ਲੱਗਦਾ ਵੀ, ਕਿਉਂਕਿ ਉਹ ਪਾਰਟ ਟਾਈਮ ਆਪਣਾ ਦੁੱਧ ਦਾ ਕੰਮ ਵੀ ਨਹੀਂ ਸੀ ਛੱਡਦੇ ਤੇ ਸੇਵਾ ਵੀ ਸਿੰਘਾਂ ਦੇ ਨਾਲ ਕਰਨੀ। ਕਿਉਂ ਸਾਨੂੰ ਪਤਾ ਸੀ, ਕਿਉਂ ਸਾਨੂੰ ਕਈ ਬੰਦੇ ਗੱਲਾਂ ਕਰ ਦਿੰਦੇ ਆ, ਪਰਿਵਾਰ ਤੋਂ ਨਹੀਂ ਦੱਸੀਆਂ ਜਾਂਦੀਆਂ। ਬੱਚੇ ਛੋਟੇ ਸੀ, ਗੁੱਡੀ ਸੀ ਛੋਟੀ, ਲੜਕਾ ਸੀ। ਜਿੱਦਣ ਸ਼ਹੀਦ ਹੋਇਆ ਉਦਣ ਬਹੁਤ ਛੋਟੀ ਏਜ ਦੇ ਸੀ ਬੱਚੇ, ਤੇ ਬਾਅਦ ਚ ਪਤਾ ਲੱਗਾ ਪਰਿਵਾਰ ਨੂੰ।
ਭਾਈ ਸਾਹਿਬ ਦੇ ਬੱਚੇ ਵਿਆਹੇ ਸੀ?
ਹਾਂਜੀ, ਵਿਆਹੇ ਸੀ। ਹਾਂਜੀ।
ਜਦੋਂ ਪਤਾ ਲੱਗ ਜਾਂਦਾ, ਮਾਤਾ ਪਿਤਾ ਨੇ ਜਾਂ ਵੱਡੇ ਭਰਾ ਨੇ ਜਾਂ ਛੋਟੇ ਭਰਾ ਨੇ ਰੋਕਣ ਦੀ ਕੋਸ਼ਿਸ਼ ਕੀਤੀ ਕਿ ਇਸ ਪਾਸੇ ਨਾ ਜਾ?
ਵੇਖੋ ਜੀ, ਉਦੋਂ ਤੇ ਹਰ ਇੱਕ ਦਾ, ਚਲੋ ਅਸੀਂ ਵੀ ਉਦੋਂ ਬਲੱਡ ਸਾਡਾ ਵੀ ਯੰਗ ਸੀ। ਤਕਰੀਬਨ ਰਿਸ਼ਤੇਦਾਰ ਜਿਹੜੇ ਹੁੰਦੇ ਆ ਉਹ ਰੋਕਦੇ ਤੇ ਹੈ ਆ, ਪਰ ਉਦੋਂ ਇਹੋ ਜਿਹੀ ਉਹਦੀ ਕਿਰਪਾ ਸੀ ਵੀ ਜਿਹੜਾ ਤੁਰ ਪੈਂਦਾ ਸੀ ਉਹ ਵਾਪਸੀ ਵੱਲ ਘੱਟ ਹੀ ਵੇਂਹਦਾ ਸੀ, ਕਿਉਂਕਿ ਉਹ ਗਾੜੀਓਂ ਇਹੋ ਕਹਿੰਦੇ ਵੀ ਸਾਡੇ ਨਾਲ ਗੱਲ ਹੋਈ, ਸਾਡੀ ਵੱਡੀ ਸਿਸਟਰ ਸੀ, ਉਹਨੇ ਕਿਹਾ ਵੀ ਗੁਰਮੇਜ Singh, ਛੋਟਾ ਨਾਂ ਸੀ ਉਹਨੂੰ ਅਸੀਂ ਗੇਜੂ ਗੇਜੂ ਕਹਿੰਦੇ ਆ, ਵੀ ਤੂੰ ਇਹ ਕੰਮ ਛੱਡ ਦੇ। ਆਂਦਾ ਭੂਆ ਮਤਲਬ ਭੈਣ, ਸਾਡੇ ਰੱਬ ਨੇ ਹੁਣ ਜੜ ਲਾਤੀ ਆ, ਬੱਚਾ ਦੇ ਦਿੱਤਾ ਵਾ, ਕੀ ਕਰਨਾ ਹੁਣ ਆਪਾਂ, ਇਸੇ ਕਰਕੇ ਤੁਰੇ ਆ, ਹੁਣ ਪਛਾਣ ਨਹੀਂ ਆਇਆ ਜਾਣਾ। ਥੋੜੇ ਦਿਨਾਂ ਬਾਅਦ ਫਿਰ ਉਹਦਾ ਇਹ ਮੁਕਾਬਲਾ ਹੋ ਜਾਂਦਾ। ਹਾਂਜੀ।
ਜਦੋਂ ਮੁਕਾਬਲਾ ਹੁੰਦਾ, ਮੁਕਾਬਲਾ ਹੋਣ ਤੋਂ ਪਹਿਲੋਂ ਜਾਂ ਸੰਘਰਸ਼ ਵਿੱਚ ਜਾਣ ਤੋਂ ਪਹਿਲੋਂ ਘਰੇ ਪੁਲਿਸ ਆਉਂਦੀ ਸੀ, ਪਰਿਵਾਰ ਤੋਂ ਕੋਈ ਤਸ਼ੱਦਦ ਸੀ?
ਇਹਨਾਂ ਤੇ ਆਇਆ ਸੀ, ਵੱਡੇ ਭਾਈ ਸਾਹਿਬ ਤੇ ਆਇਆ ਸੀ।
ਵੱਡੇ ਭਾਜੀ ਤੇ?
ਇਹਨਾਂ ਨੂੰ ਦੋ ਵਾਰਾਂ ਮਾਲ ਮੰਡੀ ਬਹੁਤ ਨਜਾਇਜ਼ ਹੀ ਤਸ਼ੱਦਦ ਕੀਤਾ ਗਿਆ ਇਹਨਾਂ ਤੇ,
ਉਹਨਾਂ ਦੇ ਸੰਘਰਸ਼ ਚ ਆਉਣ ਤੋਂ ਪਹਿਲਾਂ ਹੀ?
ਉਹਨਾਂ ਦੇ ਸੰਘਰਸ਼ ਆਉਣ ਤੋਂ ਪਹਿਲਾਂ ਹੀ। ਹਾਂ, ਸ਼ਹੀਦ ਭਾਈ ਸੁਖਜਿੰਦਰ Singh ਬਰਾੜ ਦਾ ਜਦੋਂ ਪੂਰਾ ਹੈਗਾ ਸੀ ਨਾ ਬੋਲਬਾਲਾ, ਉਦੋਂ ਸਾਡੇ ਸਤਿਕਾਰਯੋਗ ਵੱਡੇ ਭਾਈ ਸਾਹਿਬ ਜਸਪਾਲ Singh ਜੀ, ਇਹਨਾਂ ਨੂੰ ਦੋ ਵਾਰ ਪੁਲਿਸ ਨੇ ਨਜਾਇਜ਼ ਹੀ ਚੁੱਕ ਲਿਆ, ਘਰੋਂ ਕੰਮ ਕਰਦਿਆਂ ਨੂੰ ਜਾਂ ਸ਼ਹਿਰ ਕੰਮ ਗਏ ਨੂੰ ਚੁੱਕ ਲਿਆ। ਬਹੁਤ ਅਥਾਹ ਜਿਹਨੂੰ ਕਹਿੰਦੇ ਤਸ਼ੱਦਦ ਇਹਨਾਂ ਦੇ ਢਾਇਆ।
ਰੀਜਨ?
ਰੀਜਨ ਕਹਿੰਦੇ ਤੁਸੀਂ ਉਹਨਾਂ ਨੂੰ ਪਨਾਹ ਦਿੰਦੇ ਹੋ, ਤੁਸੀਂ ਜਾਂਦੇ ਆਉਂਦੇ ਹੋ, ਪਰ ਕੁਛ ਵੀ ਨਾ ਇੰਟਰੋਗੇਟ ਕਰਨ ਤੋਂ ਬਾਅਦ 2-2 ਮਹੀਨੇ ਮਾਲ ਮੰਡੀ ਰੱਖਣ ਤੋਂ ਬਾਅਦ ਫਿਰ ਸੁੱਟ ਜਾਣਾ, ਫਿਰ ਬੇਕਾਰ ਕਰਕੇ ਬੰਦੇ ਨੂੰ ਸੁੱਟ ਜਾਣਾ।
ਹੋ ਸਕਦਾ ਭਾਈ ਸਾਹਿਬ ਦਾ ਸੰਘਰਸ਼ ਵਿੱਚ ਤੁਰਨ ਦਾ ਇਹ ਵੀ ਕੋਈ ਰਾਹ ਹੋਵੇ, ਇਹ ਵੀ ਕੋਈ ਮਕਸਦ ਹੋਵੇ।
ਬਿਲਕੁਲ ਜੀ, ਬਿਲਕੁਲ। ਉਹਨਾਂ ਇਹ ਵੀ ਕਿਹਾ ਕਈ ਵਾਰ, ਚਲੋ ਸਾਡੇ ਨਾਲ ਗੱਲਬਾਤ ਚੱਲਦੀ ਸੀ, ਕਹਿੰਦੇ ਨਜਾਇਜ਼ ਹੀ ਚੁੱਕੀ ਜਾਂਦੇ ਆ ਤੇ ਜੇ ਕਰਕੇ ਕੁਛ ਮਰਾਂਗੇ ਤੇ ਕੋਈ ਗੱਲ ਨਹੀਂ, ਨਜਾਇਜ਼ ਵੀ ਮਾਰਨਾ ਹੀ ਆਂਦਾ ਇਹਨਾਂ ਨੇ, ਕੀ ਪਤਾ ਕਿੱਥੇ ਮਾਰ ਦਿੰਦੇ ਆ।
ਜਦੋਂ ਭਗੌੜਾ ਹੁੰਦੇ ਆ, ਘਰੇ ਮਿਲਣ ਵਾਸਤੇ ਰਾਤ ਬਰਾਤੇ ਆਉਂਦੇ ਸੀ?
ਹਾਂਜੀ, ਆ ਜਾਂਦੇ ਸੀ ਕਿਤੇ ਵਿੱਚ ਵਾਰੀ, ਪੱਕਾ ਨਹੀਂ, ਇਹ ਨਹੀਂ ਵੀ ਡੇਲੀ ਕਿਤੇ ਯਾਰ ਦੋਸਤ ਨੂੰ ਮਿਲਣਾ, ਕਿਤੇ ਉੱਥੇ ਗੱਲਬਾਤ ਕਰਨੀ ਆ, ਜਾਂ ਕਿਤੇ ਬੈਕ ਤੇ ਸਾਡੇ ਉੱਧਰ ਆ ਜਾਣ ਤੇ ਫੇਰ ਕਿਤੇ ਮਿਲਣਾ ਵਾ।
ਜਦੋਂ ਮੁਕਾਬਲਾ ਹੁੰਦਾ,
ਸ਼ਹੀਦ ਹੋਣ ਤੋਂ 2 ਦਿਨ ਪਹਿਲਾਂ ਮੇਰੇ ਕੋਲ ਸੀ।
ਅੱਛਾ, ਕੋਈ ਵਿਸ਼ੇਸ਼ ਗੱਲਬਾਤ ਤੁਹਾਡੇ ਨਾਲ ਕੀਤੀ ਹੋਵੇ?
ਨਹੀਂ ਕੋਈ ਉਹਨਾਂ ਦੇ ਚਿਹਰੇ ਤੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ ਖੁਸ਼ ਸੀ ਤੇ ਇਹੋ ਹੀ ਗੱਲਾਂ ਬਾਤਾਂ ਹੋਈਆਂ ਵਾ ਵੀ ਤੂੰ ਵਾਪਸੀ ਆਇਆ ਨਹੀਂ ਆਂਦਾ, ਇਹ ਗੱਲ ਨਹੀਂ ਮਤਲਬ ਬਣਨੀ ਹੁਣ, ਵਾਪਸ ਨਹੀਂ ਆਉਣਾ, ਹੁਣ ਜੋ ਕੁਝ ਵੀ ਹੋ ਗਿਆ ਉਹ ਹੋ ਗਿਆ, ਹੁਣ ਤੇ ਹਥਿਆਰ ਚੁੱਕ ਲਏ।
ਕਹਿੰਦੇ ਕਿ ਵਾਪਸ ਨਹੀਂ ਆਉਣਾ। ਮੁਕਾਬਲਾ ਹੋਣ ਤੋਂ ਪਹਿਲਾਂ ਕੋਈ ਬਚਨ ਸੀ ਤੁਹਾਡੇ ਨਾਲ ਹੋਰ ਕੋਈ ਵਿਸ਼ੇਸ਼?
ਨਹੀਂ ਜੀ, ਜਿੱਦਣ ਮੁਕਾਬਲਾ ਹੁੰਦਾ ਇਦਾਂ ਦਾ ਹੀ ਦਿਨ ਸੀ ਉਦਣ ਵੀ, ਤੇ ਅਸੀਂ ਪਿੰਡ ਸਾਡੇ ਜੋ ਲੰਗਰ ਹਾਲ ਆ, ਉੱਥੇ ਨੈੱਟ ਲੱਗਾ ਸੀ, ਵਾਲੀਬਾਲ ਖੇਡਣ ਡਏ ਸਾਂ।
ਹੂੰ।
ਮੇਰੀ ਗੇਮ ਖੁਦ ਦੀ ਵਾਲੀਬਾਲ ਦੀ ਸੀ। ਲਾਗੋਂ ਦੀ ਲੰਘੇ ਆ, ਬਥੇਰਾ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਲੋਕਾਂ ਨੇ ਵੀ ਇੱਧਰ ਸੀਆਰਪੀ ਗਈ ਆ ਗੱਡੀਆਂ।
ਹੂੰ। ਹੂੰ।
ਚਲੋ ਜੋ ਉਹਨਾਂ ਕਿਹਾ, ਅਸੀਂ ਇੱਕ ਬੰਦੇ ਨੂੰ ਰਾਪਰ ਦਾ, ਉਹਨੂੰ ਡੱਕ ਕੇ ਕਹਿੰਦੇ ਅਸੀਂ ਸੀਆਰਪੀ ਨੂੰ ਲੱਭਦੇ ਫਿਰਦੇ ਹਾਂ।
ਹੂੰ।
ਜਦੋਂ ਗਏ ਆ, ਇਹ ਛੋਟੀ ਸੜਕ ਆ, ਸ਼ਾਇਦ ਤੁਸੀਂ ਕਿਤੇ ਰਾਪਰ ਤੋਂ ਪਰਾਂ ਨੂੰ ਸਰਜੇ ਨੂੰ ਜਾਓਗੇ, ਪਹਿਲਾਂ ਜੋਧਾ ਨਗਰੀ ਚੱਲ ਗਏ।
ਰਾਪੁਰ ਇੱਥੋਂ ਕਿੰਨਾ ਕੁ?
ਰਾਪੁਰ ਜੀ ਸਾਡੇ ਪਿੰਡ ਤੋਂ 2 ਕਿਲੋਮੀਟਰ ਆ, 3 2 ਕਿਲੋਮੀਟਰ ਆ ਮਸਾਂ ਹੀ।
ਹੂੰ।
ਤੇ ਇਹ ਗਏ ਆ ਜੀ ਇੱਥੋਂ ਜੋਧਾ ਨਗਰੀ, ਜੋਧਾ ਨਗਰੀ ਫੇਰ ਘੁੰਮ ਕੇ ਉਹਨਾਂ ਦੇ ਮਗਰ ਗਏ ਸੀਆਰਪੀ ਦੇ।
ਹੂੰ।
ਸੀਆਰਪੀ ਨੇ ਫੇਰ ਵਾਪਸ, ਸੀਆਰਪੀ ਦੀ ਕਮਾਂਡੋ ਸੀ, ਵਾਪਸ ਜਿਪਸੀਆਂ ਆਈਆਂ ਜਦੋਂ, ਤੇ ਇਹ ਕਿੱਲਾ 91 ਜਦੋਂ ਇਹਨਾਂ ਨੇ ਖਲੋ ਕੇ ਮੋਟਰਸਾਈਕਲ ਮੋੜਿਆ ਆਪਣਾ, ਤੇ ਮੋਟਰਸਾਈਕਲ ਇਹਨਾਂ ਦਾ ਗਿੱਲੀ ਪੈਲੀ ਚ ਉਤਰ ਗਿਆ।
ਹੂੰ। ਹੂੰ।
ਤੇ ਫਿਰ ਇਹਨਾਂ ਨੇ ਫਾਇਰ ਕੀਤਾ, ਚਲੋ ਮੁਕਾਬਲਾ ਆਰੰਭ ਹੋ ਗਿਆ ਇਹਨਾਂ ਦਾ।
ਜਦੋਂ ਮੁਕਾਬਲਾ ਹੋਇਆ, ਇਹ ਕਿੰਨੇ Singh ਸੀ?
ਇਹ ਤਿੰਨ Singh ਸੀ।
ਹੂੰ।
ਇੱਕ ਪੰਡੋਰੀ ਰਮਾਣੇ ਦਾ ਸੀ Singh, ਉਹ ਨਵਾਂ ਆਇਆ ਸੀ, ਉਹ ਇਹਨਾਂ ਨੂੰ ਆਪਣਾ ਜੋ ਇਹਦੇ ਆਰਡੀਐਕਸ ਬਾਰੇ ਨੌਲੇਜ ਦੇਣ ਵਾਸਤੇ ਆਇਆ ਸੀ।
ਹੂੰ। ਹੂੰ।
ਉਹਦਾ ਦੱਸਦੇ ਵੀ ਸਬੰਧ ਸੀ ਬੱਬਰ khalsa ਦੇ ਨਾਲ।
ਹੂੰ।
ਇੱਕ ਕੋਟ ਹਜ਼ਾਰ ਦਾ ਸੀ।
ਹੂੰ।
ਇਹ ਤਿੰਨੇ Singh ਸੀ।
ਕਾਹਦੇ ਉੱਤੇ ਜਾ ਰਹੇ ਸੀ?
ਇੱਕੇ ਮੋਟਰਸਾਈਕਲ ਤੇ ਸੀ।
ਹੂੰ।
ਉਹਦਾ ਕਰਕੇ ਇਹਨਾਂ ਨੂੰ ਜ਼ਿਆਦਾ ਥੋੜੀ ਜਿਹੀ ਪ੍ਰੋਬਲਮ ਆ ਗਈ ਵੀ ਮੋਟਰਸਾਈਕਲ ਮੁੜਿਆ ਨਹੀਂ ਛੇਤੀ।
ਹੂੰ।
ਤੇ ਇਹਨਾਂ ਕੋਲ ਪੋਜੀਸ਼ਨ ਆ, ਮੈਦਾਨ ਹੀ ਸਾਰਾ, ਇੱਥੋਂ ਲਾ ਕੇ ਦੇਖ ਲਓ ਕਿੱਥੋਂ ਸੀ ਤਾਂ ਦੀਦਾ।
ਹੂੰ।
ਤੇ ਉਹ ਜਦੋਂ ਇਹਨਾਂ ਆਪਣੀ ਪੋਜੀਸ਼ਨ ਲਈ ਪੈਲੀ ਚ ਆਏ ਆ, ਮੈਦਾਨ ਸੀ, ਉਹਨਾਂ ਨੇ ਮੁਕਾਬਲਾ ਆਰੰਭ ਹੋ ਗਿਆ।
ਹੂੰ।
ਉਹ ਬੰਬੀ ਵਾਲਾ ਕੋਠਾ ਸੀ ਇੱਕ, ਉਹਦੇ ਉੱਤੇ ਉਹਨਾਂ ਜੀਪੀਐਮ ਵਗੈਰਾ ਫਿੱਟ ਕਰਕੇ ਇੱਕ ਘੰਟਾ 2 ਘੰਟੇ ਉਧਰੋਂ ਹਨੇਰਾ ਹੋ ਗਿਆ।
ਹੂੰ। ਹੂੰ।
ਹਨੇਰਾ ਹੋ ਗਿਆ, ਫਿਰ ਫਾਇਰ ਹੁੰਦੇ ਰਹੇ ਉਧਰ ਉਧਰ ਹੀ।
ਹੂੰ।
ਚਲੋ ਇਹ ਵੀ ਕਰਦੇ ਰਹੇ।
ਹੂੰ।
ਆਖਰਕਾਰ ਤੁਹਾਨੂੰ ਪਤਾ ਸੀਆਰਪੀ ਪੁਲਿਸ ਵੱਧਦੀ ਜਾਂਦੀ ਹੈ, ਸਰਕਾਰ ਦੇ ਬੰਦੇ ਵੱਧਦੇ ਜਾਂਦੇ, ਇਹਨਾਂ ਤੇ ਉਹਨਾਂ ਤਿੰਨਾਂ ਰਹਿਣਾ ਸੀ।
ਹੂੰ।
ਤੇ ਉਹਦੇ ਵਿੱਚੋਂ ਵੀ ਦੋ ਕੋ ਇਹਨਾਂ ਕੋ ਸ਼ਸਤਰ ਸੀ, ਤੀਜਾ ਬੰਦਾ ਸੀ ਉਦਾਂ ਹੀ ਵੈਸੇ ਸੀ ਉਹ, ਜਿਹੜਾ ਪੰਡੋਰੀ ਰਮਾਣੇ ਵਾਲਾ ਸੀ ਨਾ, ਉਹਦੇ ਕੋਲ ਨਹੀਂ ਸੀ ਹੈਗਾ ਕੋ।
ਹੂੰ। ਹੂੰ।
ਤੇ ਫਿਰ ਕੋਈ ਰਾਤ ਦੇ 10 ਕੁ ਵਜੇ ਦੇ ਨਾਲ ਉਹਨਾਂ ਲਲਕਾਰੇ ਮਾਰੇ ਵੀ ਅਸੀਂ ਬੰਦੇ ਮਾਰਤੇ।
ਹੂੰ।
ਬਿਲਕੁਲ ਸੀਆਰਪੀ ਨੇ ਸਾਡੇ ਇੱਧਰ ਸੁਣਦੇ ਸੀ।
ਸੀਆਰਪੀ ਨੇ। ਹੂੰ।
kharku ਸੰਘਰਸ਼, ਖਾੜਕੂਆਂ ਨੇ ਬਹੁਤ ਕੋਸ਼ਿਸ਼ ਕੀਤੀ ਆਣ ਕੇ, ਬਹੁਤ ਬੜੇ ਬੜੇ ਜਥੇਬੰਦੀਆਂ ਆ ਗਈਆਂ, ਚਲੋ ਸਾਰਿਆਂ ਨੂੰ ਪਤਾ ਲੱਗਾ ਵੀ ਕਿਸੇ ਨਾ ਕਿਸੇ ਘੇਰੇ ਚੋਂ ਕੱਢਿਆ ਜਾਵੇ, ਪਰ ਇਹ ਆਪਣੀ ਪੋਜੀਸ਼ਨ 'ਚ ਹੀ ਇਹਨਾਂ ਨੂੰ ਘੇਰਾ ਚਾਰ ਚੁਫੇਰੋਂ ਆਲੇ ਦੁਆਲੇ ਪੱਕੀ ਸੜਕ ਹੀ, ਤੇ ਉਧਰ ਸਾਰੀ ਪੁਲਿਸ ਉਹਨਾਂ ਖਿਲਾਰਤੀ, ਸੀਆਰਪੀ ਖਿਲਰ ਗਈ, ਇਹਨਾਂ ਕੋ ਨਿਕਲਿਆ ਨਹੀਂ ਗਿਆ।
ਹੂੰ। ਹੂੰ।
ਇਹ
ਭਰਾਵਾਂ ਨੇ ਜਾ ਕੇ ਉਹ ਜਗ੍ਹਾ ਨੂੰ ਵੇਖਿਆ?
ਵੇਖਿਆ ਜੀ ਉੱਥੇ ਜਿੱਥੋਂ ਇਹਨਾਂ ਮੁੜ ਕੇ ਬਾਅਦ ਚ ਉਹਦੇ ਜਦੋਂ ਸ਼ਹੀਦ ਹੋ ਗਏ, ਉੱਤੇ ਗੱਡੀਆਂ ਚੜਾਈਆਂ ਗਈਆਂ ਇਹਨਾਂ ਦੇ।
ਹੂੰ। ਸ਼ਹੀਦ ਕਰਕੇ ਗੱਡੀਆਂ ਚੜਾਈਆਂ ਗਈਆਂ।
ਸ਼ਹੀਦ ਕਰਕੇ ਕਣਕਾਂ ਦੇ ਵਿੱਚ, ਸਰੋਂ ਦੇ ਵਿੱਚ ਗੱਡੀਆਂ ਚੜਾਈਆਂ ਗਈਆਂ ਉੱਤੇ।
ਭਰਾਵਾਂ ਨੇ ਜਾ ਕੇ ਉੱਥੇ ਕੀ ਵੇਖਿਆ?
ਵੇਖੋ ਜੀ, ਉਦੋਂ ਤੇ ਲੈ ਗਏ ਉਹਨਾਂ ਨੂੰ ਚੁੱਕ ਕੇ ਰਾਤ, ਕਿਸੇ ਨੂੰ ਤੇ ਲਾਗੇ ਨਹੀਂ ਜਾਣ ਦਿੰਦੇ ਉਹ।
ਹੂੰ। ਹੂੰ।
ਅਗਲੇ ਦਿਨ ਅਸਾਂ ਜਗ੍ਹਾ ਹੀ ਵੇਖਣੀ, ਰੋਣਾ ਵਿਲਕਣਾ ਹੁੰਦਾ ਹੀ ਦੁੱਖ ਹੁੰਦਾ ਭਰਾ ਦਾ।
ਹੂੰ। ਫਿਰ ਉਹ ਸਰੀਰ ਲੱਭਣ ਦੀ ਕੋਸ਼ਿਸ਼ ਕੀਤੀ ਤੁਸੀਂ?
ਹਾਂ, ਨਹੀਂ, ਸਰੀਰ ਉਹ ਲੈ ਗਏ ਸੀ।
ਹੂੰ।
ਸਰੀਰ ਦੀ
ਥਾਣੇ ਜਾ ਕੇ ਪਤਾ ਕੀਤਾ?
ਥਾਣੇ ਪਤਾ ਕੀਤਾ ਵੀ ਮੁਕਾਬਲਾ ਸ਼ੋਅ ਕਰੀ ਜਾਂਦੇ, ਬਾਰ-ਬਾਰ ਖਬਰਾਂ ਛਪ ਗਈਆਂ ਵੀ ਗੁਰਮੇਜ Singh ਦੋਧੀ ਨਾਲ ਉਹ ਪੰਡੋਰੀ ਰਮਾਣੇ ਵਾਲਾ ਮੁੰਡਾ ਸੀ ਇੱਕ, ਇਹ ਵੀ ਤਿੰਨ Singh ਸ਼ਹੀਦ ਹੋ ਗਏ, ਉਹਨਾਂ ਕੋਲ ਅਸਲਾ ਬਰਾਮਦ ਹੋਇਆ ਰਾਪਰ ਦੇ ਖੇਤਾਂ 'ਚ।
ਹੂੰ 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 ਹੂੰ
ਅੱਜ ਵੀ ਤੁਸੀਂ 22 ਫਰਵਰੀ 1990 ਨੂੰ ਸਰਚ ਕਰਕੇ ਵੇਖੋ ਅਜੀਤ ਅਖਬਾਰ ਤੇ,
ਹੂੰ ਹੂੰ ਆ ਜਾਏਗਾ ਸਾਰਾ ਕੁਝ।
ਤੇ ਸਾਰਾ ਕੁਝ ਤੁਹਾਨੂੰ। 23 ਫਰਵਰੀ ਨੂੰ ਲੱਗੀ ਆ ਜੀ ਇਹ, 22 ਫਰਵਰੀ ਨੂੰ ਤੇ ਸ਼ਾਮ ਨੂੰ ਇਹ ਹੋਏ ਆ।
ਹੂੰ ਸਰੀਰ ਨਹੀਂ ਤੁਹਾਨੂੰ ਮਿਲਿਆ, ਫੁੱਲ ਮਿਲੇ?
ਹਾਂ, ਫੁੱਲ ਮਿਲੇ ਸੀ। ਹਾਂਜੀ, amritsar ਤੋਂ ਜੀ,
ਕਿੱਥੋਂ ਮਿਲੇ ਸੀ ਫੁੱਲ? amritsar ਕਿੱਥੋਂ?
ਇਹ ਦੁਰਗਿਆਣਾ ਮੰਦਿਰ, ਜਿੱਥੇ ਆਮ ਖਾੜਕੂਆਂ ਦੇ ਡੈੱਡ ਬੋਡੀਆਂ ਨੂੰ ਇਹ ਦਫਨ ਕਰਦੇ ਸੀ ਨਾ।
ਦੁਰਗਿਆਣਾ ਮੰਦਿਰ ਤੋਂ। ਹੂੰ ਪਿੰਡ ਵਾਲਿਆਂ ਨੇ ਕੋਈ ਸਹਿਯੋਗ ਕੀਤਾ ਸਰੀਰ ਲੱਭਣ ਦੇ ਵਿੱਚ?
ਵੇਖੋ ਜੀ, ਪਿੰਡ ਵਾਲਾ ਭਾਈਚਾਰਾ ਕਹੀ ਜਿੰਨੇ ਵੀ ਜੋਗੇ ਸਾਰਿਆਂ ਨੇ ਦੁੱਖ ਵੰਡਾਇਆ, ਪਰਿਵਾਰ ਨਾਲ ਆਏ ਆ।
ਹੂੰ ਭੋਗ ਪਾਇਆ ਬਾਅਦ 'ਚ?
ਤੇ ਬਾਕੀ ਉਦੋਂ ਤੁਹਾਨੂੰ ਆਪ ਜੀ ਨੂੰ ਪਤਾ, ਹਾਂ ਭੋਗ ਪਾਇਆ ਜੀ, ਬਿਲਕੁਲ ਭੋਗ ਪਾਇਆ, ਇੱਕ ਫਿਰ ਪਾਇਆ, ਬਰਸੀ ਪਾਈ ਮਨਾਈ।
ਹੂੰ ਬਾਅਦ 'ਚ ਕੋਈ ਬਰਸੀ ਮਨਾਈ ਉਹਨਾਂ ਦੀ? ਹੂੰ
ਚਲੋ ਜਿੰਨਾ ਚਿਰ kharku ਸੰਘਰਸ਼ ਚੱਲਦਾ ਰਿਹਾ, ਚੱਲਦਾ ਰਿਹਾ ਕਰੋ।
ਹੂੰ
ਫਿਰ
ਮੈਂ ਆਖਰੀ ਗੱਲਾਂ ਵੱਲ ਜਾਵਾਂ ਕਿ ਜਦੋਂ ਭਾਈ ਸਾਹਿਬ ਸ਼ਹੀਦ ਹੋ ਗਏ, ਬਾਅਦ ਵਿੱਚ ਪੁਲਿਸ ਆਈ ਘਰ, ਤਸ਼ੱਦਦ ਕੋਈ ਹੋਇਆ ਪਰਿਵਾਰ ਉੱਤੇ?
ਨਹੀਂ, ਬਾਅਦ ਚ ਨਹੀਂ ਆਇਆ, ਬਾਅਦ ਚ ਕੋਈ ਤਸ਼ੱਦਦ ਨਹੀਂ ਹੋਇਆ।
ਹੂੰ ਹੂੰ
ਉਦਾਂ ਇਹ ਵੀ ਆਪਣੀ ਸੇਫਟੀ ਵਾਸਤੇ ਭਾਈ ਸਾਹਿਬ ਗਾਂਹ ਪਿਛਾਂਹ ਰਹਿੰਦੇ ਰਹੇ, ਕਿਉਂਕਿ ਅੱਗੇ ਨੁਕਸਾਨ ਹੋ ਗਿਆ ਪਰਿਵਾਰ ਦਾ, ਹੋਰ ਨਾ ਹੋ ਜਾਏ।
ਹੂੰ ਹੂੰ ਕਿਸੇ ਜਥੇਬੰਦੀ ਨੇ ਤੁਹਾਨੂੰ ਮਾਨ ਸਤਿਕਾਰ ਦਿੱਤਾ ਅੱਜ ਤੱਕ?
ਜਥੇਬੰਦੀ ਨੇ ਨਹੀਂ, ਸ਼ਹੀਦ ਭਾਈ ਖਾਲੜਾ ਦੀ ਜੋ ਉਦੋਂ ਲਾਸ਼ਾਂ ਲਾਵਾਰਸ ਲਾਸ਼ਾਂ ਸੀ ਨਾ ਜਿਹੜੀ, ਉਹਨਾਂ ਦਾ ਸਾਨੂੰ ਫੰਡ ਮਿਲਿਆ ਹੈ।
ਹੂੰ ਹੂੰ
ਜਥੇਬੰਦੀ ਜਾਂ ਬੜੀ ਗੱਲ ਜੀ, ਸਾਨੂੰ ਲੱਗਾ ਹੀ ਸਾਡਾ ਫਤਿਹਨਾਮਾ ਸਾਡੇ ਘਰਾਂ ਚ ਆਉਂਦਾ ਸੀ, ਮੇਰੇ ਵੀ ਇਹਦੇ।
ਹੂੰ ਹੂੰ
bibi sandeep kaur ਨੇ ਸ਼ਾਇਦ ਉਦੋਂ ਚਾਲੂ ਕੀਤਾ ਸੀ। ਫਿਰ ਜੀ 13 ਸਤੰਬਰ 1992 ਨੂੰ ਮੈਨੂੰ ਵੀ ਪੁਲਿਸ ਨੇ ਚੁੱਕ ਲਿਆ।
ਹੂੰ
ਉਸ ਤੋਂ ਬਾਅਦ ਫਿਰ ਸਾਨੂੰ ਪਹਿਲਾਂ ਦੇ ਇੱਥੇ SHO ਹੀ ਊਧਮ Singh,
ਕਿੱਥੇ ਖੜਿਆ ਤੁਹਾਨੂੰ? ਹੂੰ
ਪਹਿਲਾਂ ਤਾਂ ਉਹਨੇ ਘਰੋਂ ਚੁੱਕਦੇ ਹੀ ਇੱਥੇ ਰਾਪਰ ਦੇ ਸਕੂਲ ਚ ਇੰਟਰੋਗੇਸ਼ਨ ਕੀਤਾ। ਫਿਰ ਉਹ ਸ਼ੈਲਰ ਆ ਇੱਕ ਕੰਗ ਨਹਿਰ ਦੇ ਉੱਤੇ, ਉੱਥੇ CRP ਦਾ ਕੈਂਪ ਸੀ, ਉੱਥੇ ਕੀਤਾ। ਫਿਰ 3 ਦਿਨ ਥਾਣੇ ਰੱਖਿਆ, 3 ਦਿਨ ਤੋਂ ਬਾਅਦ ਫਿਰ ਮਾਲ ਮੰਡੀ।
ਹੂੰ
ਮਾਲ ਮੰਡੀ ਇੱਕ ਤੇ ਬੁੱਚੜਿਆ ਗੁਰਮੇਲ ਬਾਈ ਜਿਹਨੂੰ ਕਹਿੰਦੇ, ਉਹ ਸੀ ਪਹਿਲੀ ਰਾਤ ਮੈਨੂੰ ਇੱਕ ਉੱਥੇ ਡੈਡੀ ਸੀ DSP rank ਦਾ, ਚੰਗਾ ਮੋਟਾ ਸੀ, ਉਹਨੇ ਕੀਤਾ ਇੰਟਰੋਗੇਟ ਮੈਨੂੰ।
ਹੂੰ ਹੂੰ ਹੂੰ
ਫਿਰ 15-20 ਦਿਨ ਫਿਰ ਉਹ ਗੁਰਮੇਲ ਬਾਈ ਜਿਹੜਾ ਨਾ, ਉਹਨੇ ਮੈਨੂੰ ਇੰਟਰੋਗੇਸ਼ਨ ਕੀਤਾ।
ਇਹ ਸਨ ਸ਼ਹੀਦ ਭਾਈ ਗੁਰਮੇਜ Singh ਜੀ ਦੇ ਭਰਾਤਾ। ਇਹ ਦੋਵੇਂ ਭਰਾ, ਇੱਕ ਭਾਜੀ ਵੱਡੇ ਆ, ਇੱਕ ਛੋਟੇ ਆ, ਜਿਨ੍ਹਾਂ ਨੇ ਸਾਡੇ ਨਾਲ ਵਿਸ਼ੇਸ਼ ਤੌਰ ਤੇ ਬੜੇ ਸਰਲ ਤਰੀਕੇ ਦੇ ਨਾਲ ਉਹਨਾਂ ਦੇ ਜੀਵਨ ਕਹਾਣੀ ਦੀ ਜਿਹੜੀ ਗੱਲਬਾਤ ਕੀਤੀ। ਇਵੇਂ ਹੀ ਸ਼ਹੀਦ ਸਿੰਘਾਂ ਦੀਆਂ ਜੀਵਨੀਆਂ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹੇ ਹਾਂ।
ਔਰ ਲੈ ਕੇ ਆਉਂਦੇ ਰਵਾਂਗੇ ਕਿ ਸ਼ਹੀਦ ਭਾਈ ਗੁਰਮੇਜ Singh ਜੀ ਜਿਹੜਾ ਮੁਕਾਬਲਾ ਪਿੰਡ ਰਾਪੁਰ ਦੇ ਵਿੱਚ ਜਿਹੜਾ ਸੀਆਰਪੀ ਦੇ ਨਾਲ ਹੋਇਆ ਸੀ ਔਰ ਤਿੰਨਾਂ ਸਿੰਘਾਂ ਦਾ ਮੁਕਾਬਲਾ ਜਿਹੜਾ ਬੁਤਾਂਤ ਵਿੱਚ ਜਿਹੜੀ ਸੀਆਰਪੀ ਅਤੇ ਪੁਲਿਸ ਸੀ, ਇਹ ਮੁਕਾਬਲੇ ਦੀ ਜਿਹੜੀ ਜੀਵਨ ਕਹਾਣੀ ਤੁਸੀਂ ਸਰਵਣ ਕੀਤੀ। ਤੁਸੀਂ ਲਗਾਤਾਰ ਜੁੜੇ ਰਹੋ। ਮੈਂ ਮਨਪ੍ਰੀਤ Singh ਅਜ਼ਾਦ, ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa, ਵਾਹਿਗੁਰੂ ਜੀ ਕੀ ਫਤਿਹ।